ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮਾਂ ਦੇ ਤਹਿਤ ਸ਼੍ਰੀ ਅਸ਼wini ਕੁਮਾਰ ਆਈਪੀਐਸ ਐਸਐਸਪੀ ਤਰਨਤਾਰਨ ਸ਼੍ਰੀ ਅਜੀਤ ਰਾਜ ਸਿੰਘ ਜੀ ਐਸਪੀਡੀ ਤਰਨਤਾਰਨ ਦੇ ਦਿਸ਼ਾ ਨਿਰਦੇਸ਼ਾਂ ਤਹਲੇ ਜਿਹੜੀ ਅੱਜ ਪਿੱਖੀਵਿੰਡ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਜਦੋਂ ਇੱਕ ਜਿਹੜਾ ਦੋਸ਼ੀ ਆਜੇ ਵੀਰ ਸਿੰਘ ਇਹਨੂੰ ਜਿਹੜੀ ਪੁਲਿਸ ਪਾਰਟੀ ਨੇ ਸੁਰਸਿੰਘ ਤੋਂ ਅਰੈਸਟ ਕੀਤਾ ਇਸ ਦੀ ਜੇਬ ਦੇ ਵਿੱਚ ਜਦੋਂ ਤਲਾਸ਼ੀ ਲਈ ਗਈ ਇਹਦੇ ਵਿੱਚੋਂ ਜਿਹੜੀ ਹੈ ਹੁਣ ਰਿਕਵਰ ਹੋਈ ਆ ਜਿਸ ਬੰਦੀ ਥਾਣਾ ਭਿੱਖੀਵਾਂ ਦੇ ਵਿੱਚ ਕੇ ਮਕਦਮਾ ਨੰਬਰ 14 ਅੰਡਰ ਸੈਕਸ਼ਨ ਜਿਹੜਾ 21 ਸੀ ਐਨ ਡੀ ਪੀ ਐਕਟ ਦਰਜ ਕਰਕੇ ਜਿਹੜੀ ਇਹਦੀ ਕਾਨੂੰਨੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ। ਦੋਸ਼ੀ ਨੂੰ ਅੱਜ ਪੇਸ਼ ਅਦਾਲਤ ਕੀਤਾ ਜਾਵੇਗਾ। ਇਹਦਾ ਰਿਮਾਂਡ ਹਾਸਲ ਕਰਕੇ ਇਹਦੇ ਫਾਰਵਰਡ ਤੇ ਬੈਕਵਰਡ ਲਿੰਕੇਜ ਨੂੰ ਖੋਹਾਲਿਆ ਜਾਵੇਗਾ। ਇੱਥੇ ਮੈਂ ਦੱਸਣਾ ਚਾਹੁੰਦਾ ਹਾਂ ਕਿ ਜਿੱਥੇ ਭਿੱਖੀਵਾਂ ਸਾਊਥ ਡਿਵੀਜ਼ਨ ਦੇ ਵਿੱਚ ਡਰੋਨ ਗਤੀਵਿਧੀਆਂ ਨੂੰ ਕਾਬੂ ਕੀਤਾ ਜਾ ਰਿਹਾ ਉਥੇ ਡਰੋਨ ਗਤੀਵਿਧੀਆਂ ਵਿੱਚ ਸ਼ਾਮਿਲ ਜਿਹੜੇ ਜਏ ਵਿਅਕਤੀ ਆ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾ ਰਿਹਾ ਹੈ ਅ ਇੱਥੇ ਇਹ ਵੀ ਸ਼ੱਕ ਜਾ ਕੀਤਾ ਜਾ ਰਿਹਾ ਵੀ ਜਿਹੜੀ ਇਹ ਹੈਰਨ ਦੀ ਖੇਪ ਆ ਇਹ ਵੀ ਡਰੋਨ ਰਾਹੀਂ ਭਗਾਈ ਹੋਈ ਹੈ ਇਸ ਸੰਬੰਧੀ ਇਹਦੇ ਕੋਲੋਂ ਬੜੀ ਗੰਭੀਰਤਾ ਨਾਲ ਪੁੱਛਗਿੱਛ ਕੀਤੀ ਜਾਊਗੀ ਤੇ ਇਹਦੇ ਕੋਲੋਂ ਹੋਰ ਬਰਾਮਦਗੀ ਫੋਨ ਦੀ ਸੁਭਾਅ